ਇੱਕ ਸਜੈਸ਼ਨ ਹੈ, just just send me the contact. ਇੱਕ ਸਾਨੂੰ ਇੱਕ ਤਾਰੀਖ ਨੂੰ ਜਾਣਕਾਰੀ ਮਿਲੀ ਸੀਗੀ ਬਠਿੰਡਾ ਪੁਲਿਸ ਨੂੰ, ਇੱਕ ਪਰਿਵਾਰ ਵੱਲੋਂ ਦੱਸਿਆ ਗਿਆ ਸੀਗਾ ਕਿ ਉਹਨਾਂ ਦਾ ਪੱਚੀ ਛੱਬੀ ਸਾਲ ਦਾ ਮੁੰਡਾ, ਉਹਨੂੰ ਕਿਸੇ ਨੇ ਉਹ ਘਰੋਂ ਗਿਆ ਸੀਗਾ ਤੇ ਤਿੰਨ ਚਾਰ ਘੰਟੇ ਤੋਂ ਨਹੀਂ ਆਇਆ। ਉਹਨਾਂ ਨੂੰ ਸ਼ੱਕ ਹੈਗਾ ਕਿ ਕਿਸੇ ਨੇ ਕਿਡਨੈਪ ਕਰ ਲਿਆ ਹੈ। ਤੇ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਸਾਡੀ ਬਠਿੰਡਾ ਪੁਲਿਸ ਪੂਰੀ ਹਰਕਤ 'ਚ ਆ ਗਈ। ਸਾਡੇ ਐਸ ਪੀ ਡੀ, ਸਾਡੇ S P city, D S P D, D S P city two, C I A one, two, ਇਹਨਾਂ ਦੀ ਟੀਮ, ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨਸ ਦੀ ਟੀਮ, ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕਰਤੀ। ਪੂਰੇ ਟਾਈਮ ਜਦੋਂ ਤੱਕ ਇਹਦੀ ਬਰਾਮਦਗੀ ਨਹੀਂ ਹੋਈ ਮੁੰਡੇ ਦੀ, ਉਦੋਂ ਤੱਕ ਸਾਡੀ ਟੀਮਾਂ ਜਿਹੜੀ ਹੈ ਪਰਿਵਾਰ ਦੇ ਨਾਲ ਰਹੀ। ਅਸੀਂ ਫਿਰ ਇੱਕ ਆਪਰੇਸ਼ਨ ਪਲਾਨ ਕੀਤਾ। ਪਲੈਨਡ ਆਪਰੇਸ਼ਨ ਦੇ ਤਹਿਤ ਪਹਿਲਾਂ ਸਾਡੀ ਪਹਿਲੀ ਇਹ ਸੀਗੀ ਕਿ ਇਸ ਮੁੰਡੇ ਨੂੰ ਸੇਫਲੀ ਤੇ ਬਿਲਕੁਲ ਸਹੀ ਕੰਡੀਸ਼ਨ 'ਚ ਇਹਨੂੰ ਰਿਕਵਰ ਕੀਤਾ ਜਾਏ, ਇਹ ਸੁਰੱਖਿਅਤ ਆਪਣੇ ਘਰਦਿਆਂ ਕੋਲ ਆ ਜਾਏ। ਤਾਂ ਇੱਕ ਆਪਰੇਸ਼ਨ ਅਸੀਂ ਪਲਾਨ ਕਰਕੇ ਪਹਿਲਾਂ ਇਹਨੂੰ ਰਿਕਵਰ ਕਰਾਇਆ। ਜਦੋਂ ਇਹ ਸੇਫਲੀ ਆਪਣੇ ਘਰ ਪਰਿਵਾਰ ਕੋਲ ਆ ਗਿਆ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਤਿੰਨ ਇਹਦੇ ਵਿੱਚ ਮੁੱਖ ਦੋਸ਼ੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕੋਲੋਂ ਦਸ ਲੱਖ ਰੁਪਏ ਦੀ ਰਿਕਵਰੀ ਹੋਈ ਹੈ, ਇੱਕ ਮੋਬਾਈਲ ਫੋਨ, ਇੱਕ ਸਵਿਫਟ ਗੱਡੀ ਤੇ ਇੱਕ ਪਿਸਤੌਲ ਨੁਮਾ ਲਾਈਟਰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਮੇਨ ਕਹਾਣੀ ਇਹ ਹੈ ਕਿ ਇਹ ਜਿਹੜਾ ਵਿਅਕਤੀ ਸੀਗਾ ਜਿਹਨੂੰ ਅਗਵਾ ਕਰਕੇ ਲੈ ਗਏ ਸੀਗੇ, ਇਹ ਫਾਈਨੈਂਸ ਦਾ ਕੰਮ ਕਰਦਾ ਹੈ। ਇੱਕ ਲੇਡੀ ਜਿਹਦੇ ਘਰੇ ਗਿਆ ਸੀਗਾ, ਉਹ ਇਸ ਤੋਂ ਫਾਈਨੈਂਸ ਤੇ ਪੈਸੇ ਪੂਸੇ ਲੈਂਦੀ ਹੈ। ਇਹਨਾਂ ਦੀ ਕੋਈ ਆਪਸ 'ਚ ਲੈਣ ਦੇਣ ਸੀਗਾ ਤੇ ਲੇਡੀ ਨੇ ਇਹਨੂੰ ਲੈਣ ਦੇਣ ਦੇ ਬਹਾਨੇ ਉੱਥੇ ਬੁਲਾਇਆ, ਕਿਉਂਕਿ ਉਹ ਜਾਣਦੀ ਸੀ ਫਾਈਨੈਂਸ ਦਾ ਕੰਮ ਕਰਦਾ ਹੈ। ਤੇ ਆਪਣੇ ਜਿਹੜੇ ਦੋ ਸਾਥੀ ਉੱਥੇ ਸੀਗੇ, ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇਹ ਜਿਹੜੇ ਇਹਨਾਂ ਕੋਲ ਹਥਿਆਰ ਸੀਗੇ ਔਰ ਇੱਕ ਤਿੱਖੇ ਵੈਪਨ ਵੀ ਇਹਨਾਂ ਕੋਲ ਸੀਗੇ, ਤੇ ਉਹਨਾਂ ਦੀ ਨੋਕ ਤੇ ਇਹਨਾਂ ਹਥਿਆਰਾਂ ਦੇ ਬੇਸਿਸ ਤੇ ਇਹਨੂੰ ਅਗਵਾ ਕਰਕੇ ਲੈ ਗਏ। ਤੇ ਉਸ ਤੋਂ ਬਾਅਦ ਇਹ ਬਠਿੰਡਾ ਜ਼ਿਲ੍ਹੇ ਤੋਂ ਬਾਹਰ ਇਹਨੂੰ ਲੈ ਗਏ, ਪਰ ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਐਕਟਿਵ ਹੋ ਗਈ ਸੀਗੀ। ਅਕਿਊਜ਼ ਅਸੀਂ ਆਇਡੈਂਟੀਫਾਈ ਕਰ ਲਏ ਸੀਗੇ। ਸਾਡੇ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਤੇ ਬਾਕੀ ਸੂਤਰਾਂ ਦੇ ਅਨੁਸਾਰ ਉਹਨੂੰ ਵਰਕ ਕਰਦੇ ਹੋਏ, ਜੇ ਇੱਕ ਵਾਰ ਜਦੋਂ ਮੁੰਡਾ ਸਾਡੇ ਕੋਲ ਆ ਗਿਆ ਤੇ ਫਿਰ ਇਮੀਡੀਏਟਲੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਰਿਕਵਰੀਜ਼ ਕਰਾ ਲਈ।
ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਸਟਾਰਟਿੰਗ ਤੋਂ ਪਹਿਲਾਂ?
ਉਹ ਵੱਖ-ਵੱਖ ਵੱਖ-ਵੱਖ ਡਿਮਾਂਡਾਂ ਅਲੱਗ-ਅਲੱਗ ਟਾਈਮ ਤੇ ਹੋ ਰਹੀ ਸੀਗੀ। ਪਹਿਲੇ ਕੁਝ ਜ਼ਿਆਦਾ ਪੈਸੇ ਸੀਗੇ, ਫਿਰ ਉਹ ਕਮ ਕਰਦੇ ਗਏ ਤੇ ਵਿਦ ਟਾਈਮ ਜਿਹੜਾ ਹੈਗਾ ਉਹ ਡਿਮਾਂਡ ਘਟਾ ਦਿੱਤੀ।
ਉਹ ਲੇਡੀ ਦਾ ਕੀ ਰੋਲ ਸੀ ਜਿਹਨਾਂ ਦੇ ਘਰੇ ਗਏ ਸੀ?
ਲੇਡੀ ਦੀ ਮੇਨ ਜਿਹੜੀ ਕਨਸਪੀਰੇਟਰ ਹੈਗੀ, ਹੁਣ ਤੱਕ ਦੀ ਜਿਹੜੀ ਤਫਤੀਸ਼ ਸਾਡੀ ਹੈ ਉਹਦੇ ਮੁਤਾਬਿਕ ਲੇਡੀ ਮੇਨ ਕਨਸਪੀਰੇਟਰ ਜਿਹੜੀ ਹੈਗੀ ਇਸ ਚੀਜ਼ ਦੀ ਸਾਹਮਣੇ ਆਈ।
ਸਰ, ਇਹਨਾਂ ਦਾ ਨਾਮ ਕੀ ਲੇਡੀ ਦਾ ਤੇ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ?
ਇਹ ਲੇਡੀ ਦਾ ਨਾਮ ਜੀ ਕਿਰਨਾ ਹੈਗਾ ਤੇ ਕਿਰਨਾ ਜਿੱਥੇ ਰਹਿੰਦੀ ਹੈ ਆਪਣੇ ਅ,
ਜੁਝਾਰ ਸਿੰਘ।
ਜੁਝਾਰ ਸਿੰਘ ਨਗਰ, ਜੁਝਾਰ ਸਿੰਘ ਨਗਰ ਦੇ ਵਿੱਚ ਹੀ ਜਿਹੜੀ ਜਿੱਥੇ ਰੈਜ਼ੀਡੈਂਸ ਹੈਗੀ ਹੈ, ਉੱਥੇ ਇਹਨੂੰ ਬੁਲਾਇਆ ਸੀਗਾ, ਕਿਉਂਕਿ ਉੱਥੇ ਫ੍ਰੀਕੁਐਂਟਲੀ ਜਾਂਦਾ ਵੀ ਰਹਿੰਦਾ ਸੀਗਾ। ਇਹ ਨਹੀਂ ਸੀ ਇਹਨਾਂ ਦਾ ਪਹਿਲਾ ਇੰਟਰੈਕਸ਼ਨ ਸੀਗਾ, ਕਿਉਂਕਿ ਉਹ ਜਾਣਦੀ ਸੀਗੀ, ਇਸ ਲਈ ਉਹਨੇ ਇਸ ਤਰੀਕੇ ਦੀ ਪਲੈਨਿੰਗ ਕੀਤੀ।
ਸਰ, ਜਿਹੜੀ ਫੈਮਿਲੀ
ਸਰ, ਮਕਸਦ ਕੀ ਸੀ ਇਹਦਾ ਕਿਡਨੈਪਿੰਗ ਦਾ? ਪੈਸੇ ਦਾ ਕੋਈ ਲੈਣ ਦੇਣ ਪੁਰਾਣਾ ਕੀ ਸੀ?
ਨਹੀਂ, ਅ, ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਇਹ ਜਾਣਦੀ ਸੀਗੀ ਕਿ ਫਾਈਨੈਂਸ ਦਾ ਕੰਮ ਕਰਦਾ ਹੈ, ਇਹਦੀ ਉਧਾਰੀ ਵੀ ਸੀਗੀ ਥੋੜੀ ਬਹੁਤੀ, ਬਟ ਪ੍ਰਾਇਮਰੀ ਤਫਤੀਸ਼ ਜਿਹੜੀ ਹੈ ਇਹੀ ਕਹਿੰਦੀ ਹੈ ਕਿ ਇਹਨਾਂ ਦਾ ਮੇਨ ਮਕਸਦ ਸੀਗਾ ਕਿ ਕੁਝ ਪੈਸੇ ਤੋਂ ਐਂਠ ਲੈ ਜਾਣ।
ਸਰ, ਜਿਹੜੀ ਫੈਮਿਲੀ ਨੇ ਅਮਾਉਂਟ ਦਿੱਤੀ ਹੈ, ਪੁਲਿਸ ਨੂੰ ਵਿਸ਼ਵਾਸ 'ਚ ਲੈ ਕੇ ਦਿੱਤੀ ਹੈ, ਉਹ ਕਿਸ ਤਰ੍ਹਾਂ ਪ੍ਰਾਪਤ ਕਰ?
ਆਪਰੇਸ਼ਨ ਜੀ ਸਾਡਾ ਪਲੈਨਡ ਆਪਰੇਸ਼ਨ ਸੀਗਾ। ਅ, ਅਸੀਂ ਫੈਮਿਲੀ ਜਿਹੜੀ ਸੀਗੀ ਉਹਦੇ ਨਾਲ ਪੂਰੇ ਟਾਈਮ ਬਣੇ ਹੋਏ ਸੀਗੇ, ਸਾਡੇ ਆਫੀਸਰਸ ਫੈਮਿਲੀ ਦੇ ਨਾਲ ਸੀਗੇ ਤੇ ਸਾਡੀ ਮੇਨ ਪ੍ਰਾਇੋਰਟੀ ਸੀਗੀ ਕਿ ਜਿਹੜਾ ਆਪਣਾ ਮੁੰਡਾ ਹੈ ਉਹ ਪਹਿਲਾਂ ਸੇਫਲੀ ਸਾਡੇ ਕੋਲ ਆਵੇ।
From from where he was rescued? ਤੇ ਕਿੱਥੇ ਇਹਨੂੰ ਲੈ ਕੇ ਵੀ ਗਏ ਸੀ? Was he kept in Bathinda itself ਜਾਂ ਕਿਤੇ ਹੋਰ ਸੀ?
No, no, he was taken outside the district and uh, from there he was rescued.
Which place, please?
Uh, place we will uh, we will identify, we will tell you later. Like, for
sir, इनका कोई क्रिमिनल बैकग्राउंड है जो अक्यूज्ड है इनका कोई इससे पहले कोई नहीं?
ਨਹੀਂ, ਇਹਦੇ ਵਿੱਚ ਤਿੰਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ।
ठीक है, फर्स्ट टाइम में।
ਹਾਂ, ਉਹਦੇ ਹੁਣ ਤੱਕ ਦੇ ਰਿਕਾਰਡ ਦੇ ਮੁਤਾਬਿਕ ਤਾਂ ਇਹੀ ਸਾਹਮਣੇ ਆਇਆ।